ਚਲੋ।
ਸਤਿ ਸ੍ਰੀ ਅਕਾਲ ਜੀ। ਮੇਰੇ ਰਸੌਲੀਆਂ ਸੀ ਜੀ ਅੱਠ ਐਮ ਦੀ। ਮੈਂ ਤਿੰਨ ਮਹੀਨੇ ਦਵਾਈ ਖਾਧੀ, ਹੁਣ ਬਿਲਕੁਲ ਠੀਕ ਆ ਜੀ ਮੈਂ।
ਆ ਦਿਖਾ ਦਿਓ ਰਿਪੋਰਟਾਂ ਸਾਰੀਆਂ ਇਹਨਾਂ ਨੂੰ, ਦਿਖਾ ਦਿਓ। ਆ ਲਓ ਜੀ, ਆਹ ਦੇਖ ਲਓ, ਇਹਨਾਂ ਨੇ ਮਾਨਸਾ ਤੋਂ ਰਿਪੋਰਟ ਕਰਾਈ ਆ। ਲਓ, ਹੁਣ ਇਹਨਾਂ ਦੇ ਪੱਥਰੀ ਆਈ ਆ ਸੱਤ ਐਮ ਐਮ ਦੀ, ਉਹ ਵੀ ਆਪਾਂ ਕੱਢ ਦਾਂਗੇ ਬਾਬਾ ਜੀ ਦੀ ਕਿਰਪਾ ਨਾਲ। ਤੇ ਉਹਦੀ ਲੋਕਾਂ ਆਹ ਪੁਰਾਣੀ ਰਿਪੋਰਟ ਇਹਨਾਂ ਦੀ, ਠੀਕ ਹੈ ਜੀ।
ਆਹ ਰਸੌਲੀਆਂ ਅੱਠ ਐਮ ਦੀ ਸੀ।
ਤਾਂ ਹੁਣ ਲੋਕਾਂ ਨੂੰ ਕੀ ਦੱਸੋਗੇ ਸਾਡੇ ਬਾਰੇ, ਤੇਰੇ ਬਾਰੇ?
ਮੇਰੇ ਪਾਸ ਤਾਂ ਰੱਬ। ਮੇਰੇ ਰਸੌਲੀਆਂ ਸੀ ਜੀ, ਮੇਰੇ ਵੀ ਖੁਰ ਗਈਆਂ ਹੁਣ, ਤਿੰਨ ਮਹੀਨੇ ਦਵਾਈ ਖਾਧੀ ਹੈ ਜੀ ਮੈਂ।
ਕਿਹੜਾ ਪਿੰਡ ਆ?
ਸੰਘੇੜਾ ਜੀ।
ਤੇ ਲੋਕਾਂ ਨੂੰ ਦੱਸੋਗੇ?
ਹੈ।
ਲੋਕਾਂ ਨੂੰ ਵੀ ਦੱਸੋਗੇ?
ਠੀਕ ਹੈ ਜੀ, ਦਵਾਈ ਖਾਓ ਜਿਹਦੇ ਹੈਗੇ ਨੇ ਰਸੌਲੀਆਂ।
ਤੇ ਤੁਹਾਡੇ ਪਿੰਡ ਹੋਰ ਆਪਾਂ ਕਿਹਨਾਂ ਸੋਨੇ ਕੱਢੀਆਂ ਨੇ?
ਹਾਂਜੀ, ਰਸੌਲੀਆਂ ਮੇਰੇ ਜਠਾਣੀ ਦੇ ਸੀਗੀਆਂ, ਉਹਦੇ ਵੀ ਖਰ ਸਾਡਾ ਦੋ ਤਿੰਨ ਦਾ ਵੀ ਉਹ ਕਰਿਆ ਸੀ ਦਵਾਈ ਨਾਲ, ਬਿਲਕੁਲ ਠੀਕ ਹੈ ਜੀ।
ਉਹਦਾ ਖੂਨ ਪੰਜ ਗ੍ਰਾਮ ਸੀਗਾ, ਚਾਰ ਗ੍ਰਾਮ ਜਮਾ ਓਕੇ ਹੋ ਵੀ।
ਚਾਰ ਗ੍ਰਾਮ ਖੂਨ ਸੀ ਉਹਦੇ 'ਚ ਜਠਾਣੀ ਦੇ ਮੇਰੀ ਦੇ। ਹਾਂਜੀ।
ਠੀਕ ਆ, ਧੰਨਵਾਦ ਜੀ।